ਕਲੇਮੈਂਟ ਸੀਗੇ, ਉਹਨਾਂ ਦੇ ਆਪਣੇ ਕੁਝ ਖਦਸ਼ੇ ਆ ਜਿਹੜੇ ਉਹਨਾਂ ਨੇ ਸ਼ੇਅਰ ਕੀਤੇ ਆ, ਬਟ ਪਾਰਟੀ ਦੇ ਨਾਲ ਸਾਰੇ ਉਹਨਾਂ ਦੇ ਵਰਕਰ ਸਾਥੀ ਤੇ ਸਾਰੇ ਉਹ ਮਜ਼ਬੂਤੀ ਨਾਲ ਖੜੇ ਆ।
ਸਰ, ਪ੍ਰਿਯੰਕਾ ਗਾਂਧੀ ਦਾ ਬਿਆਨ ਆਇਆ ਕਿ ਨੋਟਬੰਦੀ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਸਾਰੀਆਂ ਮਹਿਲਾਵਾਂ ਦੇ ਗਹਿਣੇ ਗਿਰਵੀ ਰਖਵਾ ਦਿੱਤੇ, ਕਿਸ ਤਰ੍ਹਾਂ ਦੇਖਦੇ ਇਸ ਨੂੰ?
ਮੈਂ ਸਮਝਦਾ ਵੀ ਇਸ ਕਿਸਮ ਦੀਆਂ ਗੱਲਾਂ ਕਰਨ ਦੀ ਬਜਾਏ ਆਹ ਦੇਖਣ ਵੀ ਅੱਜ ਦੇਸ਼ ਦੇ ਅੰਦਰ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਤਾਂ ਕਿ ਇਹ ਜਿਹੀ ਨੌਬਤ ਕਿਸੇ ਦੀ ਨਾ ਆਵੇ, ਉਹ ਤਰੱਕੀ ਕਿਸ ਤਰ੍ਹਾਂ ਹੋਊਗੀ, ਉਹਨੂੰ ਲੈ ਕੇ ਜਿਹੜਾ ਜੋ ਕੁਝ ਪਿਛਲੇ 10 ਸਾਲਾਂ 'ਚ ਹੋਇਆ ਹੈ, ਜੇ ਅੱਜ ਪੰਜਾਬ ਹਿੰਦੁਸਤਾਨ ਦੀ ਅਰਥ ਵਿਵਸਥਾ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਤੇ ਪਹੁੰਚੀ ਹੈ ਤੇ ਉਹਨੂੰ ਅੱਗੇ ਤਿੰਨਵੇਂ ਨੰਬਰ ਤੇ ਲੈ ਕੇ ਜਾਣਾ ਹੈ, ਅਮਰੀਕਾ ਚੀਨ ਨਾਲ ਜੇ ਆਪਾਂ ਮੁਕਾਬਲਾ ਕਰਨਾ ਹੈ, ਉਹ ਡਿਵੈਲਪਮੈਂਟ ਹੀ ਦੇ ਥਰੂ ਹੀ ਹੋ ਸਕਦੀ ਹੈ। ਇਹਨਾਂ ਗੱਲਾਂ ਦੀ ਆਪਸੀ ਛੀਂਟਾਕਸ਼ੀ ਨਾਲ ਕੁਝ ਨਹੀਂ।
ਜਾਖੜ ਸਾਹਿਬ, ਕੀ ਪੰਜਾਬ ਦੇ ਵੋਟਰ ਦੀ ਇਸ ਵੇਲੇ ਕੀ ਨਬਜ਼ ਹੈ ਜੀ?
ਪੰਜਾਬ ਦੇ ਵਿੱਚ
ਪੰਜਾਬ ਦੇ ਵੋਟਰ ਦੀ ਕੀ
ਤੁਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹੋ, ਕੀ ਲੱਗਦਾ, ਕੀ ਰਿਸਪੌਂਸ ਮਿਲ ਰਿਹਾ ਜੀ?
ਦੇਖੋ, ਮੈਨੂੰ ਤਾਂ ਰਿਸਪੌਂਸ ਬਹੁਤ ਵਧੀਆ ਲੱਗ ਰਿਹਾ ਸਾਹਿਬ। ਲੋਕਾਂ ਦਾ ਹੁੰਗਾਰਾ ਜਿਹੜਾ ਹੈਗਾ, ਇਹ ਬਹੁਤ ਹੀ ਵਧੀਆ, ਲੋਕ ਇਸ ਗੱਲ ਦਾ ਅਹਿਸਾਸ ਕਰ ਰਹੇ ਹੈ ਵੀ ਬੀਜੇਪੀ ਦੇ ਨਾਲ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ, ਬੀਜੇਪੀ ਦੇ ਨਾਲ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ, ਕਿਉਂਕਿ ਲੋਕ ਆਪਣੇ ਆਪ ਨੂੰ ਅੱਜ ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਅੱਜ ਤੋਂ ਨਹੀਂ, ਪਿਛਲੇ 2-2.5 ਸਾਲਾਂ ਤੋਂ, ਕਿਉਂਕਿ ਪਹਿਲਾਂ ਜਦੋਂ 2022 ਦੇ ਅੰਦਰ ਵੀ ਉਹਨਾਂ ਨੇ ਵੋਟਾਂ ਪਾਈਆਂ, ਉਹ ਜਿਹਨੂੰ ਕਹਿੰਦੇ ਨੇ ਵੀ ਇੱਕਦਮ ਉਕਤਾ ਚੁੱਕੇ ਸੀ, ਉਬ ਗਏ ਸੀਗੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀਗੇ, ਜੋ ਵੀ ਸੀ, ਸਾਰਿਆਂ ਤੋਂ ਉਹਨਾਂ ਨੇ ਕਿਹਾ ਵੀ ਟ੍ਰੈਡੀਸ਼ਨਲ ਵੋਟਾਂ ਨੂੰ ਇਹ ਨਵਾਂ ਮੌਕਾ ਦੇਣਾ ਹੈ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੀ ਇਹਦੇ ਨਾਲ ਤਾਂ ਉਹੀ ਚੰਗੇ ਸੀਗੇ, ਉਹਨਾਂ ਨੂੰ ਚੰਗੇ ਕੁਹਾਤਾ। ਹੁਣ ਉਹ ਦੇਖ ਰਹੇ ਹੈ ਵੀ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ, ਉਹ ਹੈ ਬੀਜੇਪੀ, ਵੀ ਬੀਜੇਪੀ ਨੂੰ ਮੌਕਾ ਦਿਓ ਕਿਉਂਕਿ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਵਾਂਝਾ ਨਾ ਰਹਿ ਜੇ। ਇਹਦੇ ਵਾਸਤੇ ਮੈਂ ਸਮਝਦਾ
ਜਾਖੜ ਸਾਹਿਬ, ਪੰਜਾਬ ਦੇ ਇਤਿਹਾਸ 'ਚ
ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਹੈ?
ਮੁਕਾਬਲਾ ਸਭ ਦੁਸ਼ਮਣ, ਦੁਸ਼ਮਣ ਵਰਡ ਬਹੁਤ ਸਟਰੋਂਗ ਹੋ ਜਾਂਦਾ ਹੈ। ਪ੍ਰਤੀਦਵੰਦੀ ਜਿਹੜੇ ਸਾਡਾ ਕੰਪੀਟੀਸ਼ਨ ਆ, ਉਹਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਦਾ।
ਕੌਣ ਹੈ ਉਹ, ਕਿਹੜੀ ਪਾਰਟੀ ਹੈ ਜਿਹਦੇ ਨਾਲ ਕੰਪੀਟੀਸ਼ਨ ਹੈ?
ਅੱਜ ਬੜਾ ਜਲਦੀ ਪੁੱਛ ਰਹੇ ਹੋ ਮੇਰੇ ਤੋਂ ਤੁਸੀਂ। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਅੱਜ ਤੇ ਕੈਂਡੀਡੇਟ ਆ ਜਾਣ ਦੇ, ਮੈਂ ਸਾਰੇ ਦੱਸ ਦੂੰਗਾ ਕਿਹਦੇ ਨਾਲ ਮੁਕਾਬਲਾ।
ਆਮ ਆਦਮੀ ਪਾਰਟੀ ਨੂੰ ਖਾਸ ਉਮੀਦਵਾਰ ਕਿਉਂ ਮੈਦਾਨ 'ਚ ਉਤਾਰ ਰਹੇ ਪਏ, ਆਪਣੇ ਵਜ਼ੀਰ ਕਿਉਂ ਮੈਦਾਨ 'ਚ ਉਤਾਰ ਰਹੇ, ਕੀ ਲੱਗਦਾ?
ਤੁਸੀਂ ਖਾਸ ਦੀ ਗੱਲ ਕੀਤੀ, ਆਮ ਤਾਂ ਹੈ ਹੀ ਨਹੀਂ ਸਾਹਿਬ। ਅਗਰ ਆਮ ਹੈ ਹੈਗੇ, ਸਭ ਤੋਂ ਮਹਿੰਗਾ ਆਮ ਮੈਂ ਤਾਂ ਅਲਫਾਂਸੋ ਹੀ ਸੁਣਿਆ ਸਾਹਿਬ। ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ, ਇਹ ਅਲਫਾਂਸੋ ਆਮ ਹੈ, ਖਾਸ ਹੈ। ਅੰਦਰ ਬੈਠੇ ਵੀ ਆਮ ਉਹਨਾਂ ਨੂੰ ਦਿਸ ਰਿਹਾ ਵੀ ਇੰਨਾ ਆਮ ਹੋ ਗਏ, ਜੇਲ੍ਹ 'ਚ ਵੀ ਉਹਨਾਂ ਨੂੰ ਆਮ ਚਾਹੀਦੇ ਆ ਵੀ ਆਮ ਖਾਓ। ਮੈਂ ਤਾਂ ਇੱਥੇ ਕੋਈ ਜੇਲ੍ਹ ਸੁਣੀ ਨਹੀਂ, ਸੁਣਦੇ ਸੀ ਵੀ ਤਿਹਾੜ ਜੇਲ੍ਹ ਬੜੀ ਸਖਤ ਹੈ, ਬੜਾ ਜੀ ਉੱਥੇ ਸਾਹ ਹੀ ਨਹੀਂ ਲੈਣ ਦਿੰਦੇ, ਉੱਥੇ ਤਾਂ ਖੀਰ ਖਵਾਈਆਂ ਜਾ ਰਹੀਆਂ, ਉੱਥੇ ਤਾਂ ਆਮ ਖਵਾਏ ਜਾ ਰਹੇ ਅਲਫਾਂਸੋ। ਦੇਖੋ, ਆਹ ਸਿਰਫ ਕੈਂਡੀਡੇਟ ਤਾਂ ਹੀ ਗੱਲ ਨਹੀਂ ਸਾਹਿਬ, ਚੀਫ ਮਿਨਿਸਟਰ ਦਿੱਲੀ ਜੇਲ੍ਹ ਦੇ ਅੰਦਰ ਹੈ, ਤੇ ਜਿਹੜੇ ਕਹਿੰਦੇ ਸੀ ਆਮ ਵਰਕਰਾਂ ਦੀ, ਵਰਕਰ ਨਹੀਂ ਵਲੰਟੀਅਰ ਕਹਿੰਦੇ ਆਮ ਆਦਮੀ ਪਾਰਟੀ ਵੀ ਸਾਡੇ ਵਲੰਟੀਅਰਸ ਦੀ ਪਾਰਟੀ ਹੈ, ਤੇ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਮਿਲਿਆ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਵਾਸਤੇ ਵੀ ਮਿਸਿਸ ਕੇਜਰੀਵਾਲ ਹੀ ਫਿੱਟ ਹੈ। ਕਹਿੰਦੇ ਸੀ ਵੀ ਅਸੀਂ ਦੂਜੀ ਪਾਰਟੀਆਂ ਤੋਂ ਅੱਡ ਹਾਂ, ਅਸੀਂ ਇੱਕ ਨਵੀਂ ਕਿਸਮ ਦੀ ਰਾਜਨੀਤੀ ਬਦਲਾਵ ਲੈ ਕੇ ਆਵਾਂਗੇ। ਆਹ ਬਦਲਾਵ ਕੱਢਿਆ ਸਾਹਿਬ। ਮੈਂ ਤਾਂ ਪੁੱਛਣਾ ਚਾਹੁੰਦਾ ਵੀ ਲਾਲੂ ਪ੍ਰਸਾਦ ਜੀ ਤੇ ਅਰਵਿੰਦ ਕੇਜਰੀਵਾਲ ਦੇ ਵਿੱਚ ਫਰਕ ਕੀ ਹੈ? ਰਾਬੜੀ ਦੇਵੀ ਤੇ ਇਹ ਜਿਹੜੇ ਇਹਨਾਂ ਦੇ ਵਾਈਫ ਹੈ ਮਿਸਿਸ ਕੇਜਰੀਵਾਲ, ਕੀ ਫਰਕ ਹੈ ਸਭ ਮੈਨੂੰ ਆਹ ਦੱਸੋ। ਉਹਨਾਂ ਨੂੰ ਕਿਸੇ ਤੇ ਜੀ ਨਹੀਂ ਟਿਕਿਆ। ਕੇਜਰੀਵਾਲ ਸਾਹਿਬ, ਇਸ ਗੱਲ ਦਾ ਤੁਸੀਂ ਕਹਿੰਦੇ ਤੂੰ ਰੋਣੀ ਹੈ ਕਾਲੇ ਚ, ਮੈਨੂੰ ਇੱਥੇ ਰੁੜ ਕੇ ਕਲੰਗੀ ਵਾਲੇ। ਤੁਸੀਂ ਕੈਂਡੀਡੇਟਾਂ ਦੀ ਗੱਲ ਕਰੀਏ ਤੇ ਚੀਫ ਮਿਨਿਸਟਰ ਲਿਆ ਕੇ ਆਪਣਾ ਘਰੋਂ ਲਿਆ ਕੇ ਬਿਠਾਤਾ। ਸੋ ਇਹ ਲੋਕ ਇਸੇ ਕਰਕੇ ਲੋਕ ਅੱਜ ਦੇਖ ਰਹੇ ਹੈ, ਲੋਕਾਂ ਦੀ ਨਿਗਾਹ।
ਜਾਖੜ ਸਾਹਿਬ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ, ਅੱਜ 24 ਤਰੀਕ ਹੋ ਗਈ ਹੈ, 23 ਤਰੀਕ ਤੱਕ ਤਨਖਾਹ ਨਹੀਂ ਆਈ। ਪੁਲਿਸ ਮੁਲਾਜ਼ਮ ਮੁਲਾਜ਼ਮ ਹੋਣ ਦੇ ਨਾਤੇ ਖੁੱਲ੍ਹ ਕੇ ਬੋਲ ਨਹੀਂ ਰਹੇ ਮੀਡੀਆ ਅੱਗੇ, ਪਰ ਉਹਨਾਂ ਦੇ ਬੱਚੇ, ਉਹਨਾਂ ਦੀਆਂ ਫੀਸਾਂ ਜਾਣੀਆਂ ਹੈਗੀਆਂ, ਤਰਾਸ ਤਰਾਸ ਹੋ ਰਿਹਾ। ਕਿਵੇਂ ਦੇਖ ਰਹੇ ਹੋ? ਕਰਜ਼ਾ ਬਹੁਤ ਜ਼ਿਆਦਾ ਚੜ੍ਹ ਗਿਆ ਪੰਜਾਬ ਸਰਕਾਰ।
ਉਹ ਬੋਲਣ ਨਾ ਬੋਲਣ ਸਭ, ਪੁਲਿਸ ਦੇ ਕਰਮਚਾਰੀ ਡਿਸਪਲਿਨ ਫੋਰਸ ਅਜੇ ਵੀ ਹੈ, ਕਿਸੇ ਡਿਸਪਲਿਨ 'ਚ ਹੈ, ਪਰ ਪੰਜਾਬ ਦੇ ਅੰਦਰ ਵੱਧ ਰਹੀਆਂ ਜਿਸ ਤਰ੍ਹਾਂ ਖੋਹਾਂ ਦੀ ਘਟਨਾ ਜੋ ਹੋ ਰਹੀਆਂ, ਹਰੇਕ ਕਿਸਮ ਦੀ ਲਾਅ ਐਂਡ ਆਰਡਰ ਨਾਮ ਚੀਜ਼ ਦੀ ਜਿਹੜੀ ਹੈ, ਉਹ ਜਿਹੜੇ ਯੂਨੀਫਾਰਮ ਪੁਲਿਸ ਹੈ ਉਹ ਆਪਣੇ ਆਪ ਨੂੰ ਫਰਸਟ੍ਰੇਟ ਮਹਿਸੂਸ ਕਰ ਰਹੀ ਹੈ ਸਰ। ਜਦੋਂ ਤਾਈਂ
2500 ਕਰੋੜ ਦਾ ਕਰਜ਼ਾ ਹੋਰ ਲਿਆ ਪੰਜਾਬ ਸਰਕਾਰ ਨੇ, ਕੀ ਇਹੋ ਹੀ ਕਾਰਨ ਹੈ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਫਿਰ ਇਸ ਤਰ੍ਹਾਂ ਦਾ ਕੁਝ ਕਰਨਾ ਸੀ ਚੋਣ ਜਾਬਤੇ ਦੇ ਵਿੱਚ 2500 ਕਰੋੜ ਕਰਜ਼ਾ?
ਦੇਖੋ, ਆਹ ਗੱਲਾਂ ਇਲੈਕਸ਼ਨ ਹੋਊਗਾ, ਸਾਰੀਆਂ ਹੀ ਗੱਲਾਂ ਕਰਾਂਗੇ ਸਰ। ਅੱਜ ਦੇ ਦਿਨ ਤਾਂ ਅਸੀਂ ਜਿਹੜੀ ਪ੍ਰੈਪਰੇਸ਼ਨ ਕਰ ਲਈ ਹੈ ਸਾਰੀ, 2500 ਦਾ ਵੀ ਗੱਲ ਕਰਾਂਗੇ। ਮੋਟੀ ਜਿਹੀ ਗੱਲ ਮੈਂ ਜਿਹੜੀ ਸਮਝਦਾ ਨਾ, 2500 ਕਰੋੜ, ਅੱਜ ਕੱਲ੍ਹ ਕਰੋੜ ਤਾਂ ਐਵੇਂ ਹੋ ਗਏ, 350 300 ਕਰੋੜ ਰੁਪਈਆ ਦਾ ਐਮਪੀਜ਼ ਦੇ ਅਲਮਾਰੀਆਂ 'ਚ ਪਿਆ ਮਿਲ ਜਾਂਦਾ ਹੈ। ਪੰਜਾਬ ਵੀ ਮਾੜਾ ਨਹੀਂ, ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਦੇ ਬਿਸਤਰ ਦੇ ਹੇਠਾਂ 10 ਕਰੋੜ ਮਿਲ ਗਿਆ। ਅੱਜ ਕੱਲ੍ਹ ਕਰੋੜ ਦਾ ਰੇਵੜੀਆਂ ਬਣੇ ਖੜੇ ਆ। ਪਰ
ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ।
ਦੇਖੋ, ਬੜੇ ਅਮੀਰ ਸੁਦਾਮਾ ਹੈ ਜੀ, ਇਹ ਜੇ ਸੁਦਾਮਾ ਹੈ ਤੇ ਇਹ ਜੇ ਕ੍ਰਿਸ਼ਨ ਮਿਲ ਜਾਣਗੇ ਭਗਵਾਨ ਸਾਹਮਣੇ, ਜੇ ਜੇ ਕਹੇ ਜੇ ਭਗਤ ਹੈ ਉਹ ਜੇ ਉਹਨਾਂ ਨੂੰ ਅੱਗੇ ਮਿਲ ਜਾਣਗੇ। ਪਰ
ਚਰਨਜੀਤ ਚੰਨੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਚੋਣਾਂ ਤੋਂ ਬਾਅਦ ਸਰਕਾਰ ਟੁੱਟ ਜਾਏਗੀ, ਤੇ ਜੇ ਟੁੱਟਦੀ ਹੈ ਤਾਂ ਫਿਰ ਕਿਹਦੀ ਬਣੇਗੀ?
ਦੋਸਤਾਂ, ਮੈਂ ਪਾਰ ਰੱਖਿਆ ਕਿ ਤੁਸੀਂ ਦੱਸੋ, ਮੈਂ ਤਾਂ ਜੋਤਿਸ਼ ਤੁਸੀਂ ਯਕੀਨ ਕਰਦਾ ਹੀ ਨਾ, ਮੇਰੇ ਕੋਈ ਅੰਗੂਠੀ ਨਾ ਕੋਈ ਨਗ।
ਨਹੀਂ, ਤੁਹਾਨੂੰ ਕੀ ਲੱਗਦਾ, ਕੀ ਕਹਿੰਦੇ ਲੋਕ?
ਅੱਜ ਕੱਲ੍ਹ ਸਾਰੇ ਲੀਡਰ ਭਰੇ ਹੋਏ ਹੁੰਦੇ ਆ, ਹੱਥ ਪਾ ਕੇ ਦੇਖ ਲਓ, ਇੱਥੇ ਵੀ ਕਈ ਸਾਡੇ ਖੜੇ ਹੋਣੇ ਜਿਨ੍ਹਾਂ ਦੇ
ਤੁਸੀਂ ਕਾਂਗਰਸ ਨਾਲ ਵੀ ਰਹੇ ਜੇ, ਬੀਜੇਪੀ ਚ ਵੀ ਰਹੇ ਜੇ, ਤੁਹਾਨੂੰ ਕੀ ਲੱਗਦਾ ਕੌਣ?
ਨਹੀਂ, ਉਹ ਕਹਿੰਦੇ ਕਿ ਰਾਸ਼ਟਰਪਤੀ, ਕਹਿੰਦੇ ਰਾਸ਼ਟਰਪਤੀ ਰਾਜ
ਕਿਲੋ ਕਿਲੋ ਪੱਕਾ ਅੰਬ ਪਾ ਵਗੈਰਾ ਪਾਏ ਨੇ।
ਤੁਸੀਂ ਕਹਿ ਰਹੇ ਕਿ ਲੋਕ
ਲੱਗ ਜਾਏਗਾ ਜੀ ਆਉਣ ਵਾਲੇ ਸਮੇਂ 'ਚ।
ਕਿਤੇ ਨਹੀਂ ਲੱਗਦਾ ਸਾਹਿਬ, ਕੋਈ ਰਾਸ਼ਟਰਪਤੀ ਰਾਜ ਨਹੀਂ ਲੱਗਦਾ ਸਾਹਿਬ। ਮੈਂ ਰਾਸ਼ਟਰਪਤੀ ਰਾਜ ਦੇ ਬਿਲਕੁਲ ਖਿਲਾਫ ਹਾਂ। ਪਾਣੀ ਜਦੋਂ ਇੱਥੇ ਆ ਜਾਊਗਾ, ਸਭ ਲੋਕ ਫੈਸਲਾ ਕਰਨਗੇ। ਆ ਮੈਨੂੰ ਲੱਗਦਾ ਇੱਥੇ ਲੋਕ ਨਾਮ ਹੀ ਲੋਕਾਂ ਦਾ ਰਾਜ ਹੈ, ਕੋਈ ਲੋਕਾਂ ਦਾ ਰਾਜ ਰੂਜ ਹੈ ਨਹੀਂ। ਆ ਅਲਫਾਂਜ਼ੋ ਆਮ ਦਾ ਰਾਜ ਹੈ। ਇਹਨੂੰ ਪੰਜਾਬ ਵਾਸਤੇ ਬਹੁਤ ਮਹਿੰਗਾ ਸੌਦਾ ਪਿਆ ਸਾਹਿਬ।
ਲੱਗਦਾ ਇੱਕ ਵਿਰੋਧੀ ਇੱਕ ਬੀਜੇਪੀ ਤੇ ਸਿਆਸੀ ਤੰਜ ਕੱਸਦੇ ਆ ਕਿ ਪੰਜਾਬ 'ਚ ਬੀਜੇਪੀ ਨੂੰ ਵੀ ਉਮੀਦਵਾਰ ਨਹੀਂ ਲੱਭੇ, ਉਧਾਰ ਦੇ ਉਮੀਦਵਾਰ ਹੈ ਜਿਨ੍ਹਾਂ 'ਚੋਂ ਪਟਿਆਲਾ, ਲੁਧਿਆਣਾ, ਜਲੰਧਰ ਤੇ ਕਾਂਗਰਸ ਦੇ ਕੈਂਡੀਡੇਟ ਜਿਹੜੇ ਆ ਉਹ ਗਏ ਸਾਰੇ।
ਪੰਜਾਬ ਇਹ ਜਿਹਾ ਸੌਦਾ ਹੁਣ ਕਰਨਾ ਨਹੀਂ ਚਾਹੁੰਦਾ। ਕੌਣ ਕਹਿ ਕੌਣ ਰਹੇ? ਇੱਕ ਮਿੰਟ, ਮੈਨੂੰ ਆਪ ਦੱਸੋ ਕਹਿ ਕੌਣ ਰਿਹਾ?
ਤੇ ਆਪ ਹੀ ਸਾਰੇ ਵਿਰੋਧੀ ਜਿਹੜੇ ਅਖਬਾਰ 'ਚ ਤੁਹਾਡੇ ਬਿਆਨ ਹੋਏ ਜੀ, ਡੇਲੀ ਆ ਰਹੇ ਜੀ।
ਕਿਹੜਾ? ਮੈਨੂੰ ਦੱਸੋ ਕਿਹੜੇ ਵਿਰੋਧੀ ਕੋਲ? ਅਸੀਂ ਤਾਂ ਚਲੋ ਪਹਿਲੀ ਵਾਰੀ ਅੱਡ ਲੜ ਰਹੇ ਸਾਹਿਬ।
ਤਾਂ ਪਹਿਲਾਂ ਤੁਸੀਂ ਵੀ ਕਹਿੰਦੇ ਜਦੋਂ ਉੱਥੇ ਤੁਸੀਂ ਵੀ ਆਖਿਆ ਸੀ, ਤੁਸੀਂ ਖੁਦ ਵੀ ਆਖਿਆ ਸੀ।
ਇਹ ਗੁਰਜੀਤ ਔਜਲਾ ਬੜੀ ਵਾਰੀ ਇਹ ਬਿਆਨ ਦੇ ਚੁੱਕੇ ਜੀ, ਗੁਰਜੀਤ ਔਜਲਾ ਬੜੀ ਵਾਰੀ ਕਹਿ ਚੁੱਕੇ।
ਔਜਲਾ ਸਾਹਿਬ ਨੂੰ ਪੁੱਛੋ ਵੀ ਕਾਂਗਰਸ ਦੇ ਵਿੱਚ ਗਾਂਧੀ ਸਾਹਿਬ ਨੂੰ ਕਿੱਥੋਂ ਲੈ ਕੇ ਆਏ ਆ? ਗਾਂਧੀ ਸਾਹਿਬ ਉਹਨਾਂ ਦੇ ਮਿੱਤਰ ਰਹੇ, ਔਜਲਾ ਸਾਹਿਬ ਦੇ ਮੇਰੇ ਬੜੇ ਮਿੱਤਰ ਰਹੇ ਹੈ। ਕਿਉਂ ਪਟਿਆਲੇ ਦੇ ਵਿੱਚ ਉਹ ਸੁੰਨ ਸਰਾਂ ਹੋ ਗਈ ਸੀਗੀ। ਸਰਦਾਰ ਲਾਲ ਸਿੰਘ ਤੋਂ ਵੱਡਾ ਤਾਂ ਕੋਈ ਚਿਹਰਾ ਹੈ ਹੀ ਨਹੀਂ ਪੰਜਾਬ, ਉੱਥੇ ਪੰਜਾਬ 'ਚ ਹੈ ਨਹੀਂ, ਪਟਿਆਲੇ ਦੇ ਛੱਡੋ। ਉਹਨਾਂ ਨੂੰ ਸਰਦਾਰ ਲਾਲ ਸਿੰਘ ਮਾੜੇ ਲੱਗੇ, ਹਰਦਿਆਲ ਕੰਬੋਜ ਹੋਰੀ ਮਾੜੇ ਲੱਗੇ, ਮਦਨ ਲਾਲ ਠੇਕੇਦਾਰ ਮਾੜੇ ਲੱਗੇ। ਉਹ ਤਾਂ ਉਹ ਦੱਸਣ ਸਾਹਿਬ, ਅਸੀਂ ਤਾਂ ਪਹਿਲੀ ਦਫਾ 10 ਸੀਟਾਂ ਹੈ ਜੀ, ਅਜੇ ਪਹਿਲੀ ਦਫਾ ਲੜ ਰਹੇ ਹਾਂ, ਤੇ ਹੋ ਸਕਦਾ ਸਾਨੂੰ ਕੋਈ ਘਾਟ ਹੋਵੇ ਕਿਉਂਕਿ ਸਾਡਾ ਸੰਗਠਨ ਗਰਾਊਂਡ ਤੇ ਹੈ ਨਹੀਂ ਸੀਗਾ। ਉਹ ਜਵਾਬ ਦੇਣ। ਆਮ ਆਦਮੀ ਪਾਰਟੀ, ਖਾਸ ਆਦਮੀ ਪਾਰਟੀ, ਕੋਈ ਪਾਰਟੀ ਫਰੋਲ ਲਓ, ਸਾਰਿਆਂ ਦਾ ਹਾਲ ਹੈ ਸਰ, ਕਿਉਂਕਿ ਲੋਕਾਂ ਦਾ ਹੁਣ ਲੀਡਰਸ਼ਿਪ ਵੈਕਿਊਮ ਕਰਕੇ ਪੰਜਾਬ ਦੇ ਹਾਲ ਹੋ ਰਹੇ ਸਭ।
ਕਿਸਾਨੀ ਵੋਟ ਬਹੁਤ ਜ਼ਿਆਦਾ ਹੈ, ਕਿਸਾਨੀ ਵੋਟ ਬਹੁਤ ਜ਼ਿਆਦਾ ਹੈ।
ਕਿਸਾਨ
ਇੱਕ ਪਾਸੇ ਕਿਸਾਨ ਧਰਨਾ ਲਗਾ ਕੇ ਬੈਠੇ, ਦੂਜੇ ਪਾਸੇ ਲੱਗਦਾ ਕਿ ਕਿਸਾਨ ਸਹਿਯੋਗ ਦੇਣਗੇ ਬੀਜੇਪੀ ਨੂੰ।
ਸਾਹਿਬ, ਕੌਣ ਕਿਹਨੂੰ ਸਹਿਯੋਗ ਦਿੰਦਾ ਹੈ, ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ।
ਕਿਸਾਨ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਉਹਦੇ ਬਾਰੇ?
ਕਰ ਰਹੇ ਸਭ, ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਡ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ ਚ ਇੱਕ ਹੋਰ ਹਾਂ ਲੀਡਰ ਜਾਂ ਕੁਝ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਝ ਹਾਂ, ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ ਹਾਂ, ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ, ਮੈਂ ਆਪਣੇ ਖਦਸ਼ੇ ਜਿਹੜੇ ਆ।
ਲੇਕਿਨ ਕਿਸਾਨ ਭਵਨ 'ਚ ਤੁਹਾਡੀਆਂ ਤਸਵੀਰਾਂ ਵੀ ਲਗਾਈ ਗਈ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤੁਸੀਂ ਪ੍ਰੈਜ਼ੈਂਟ ਨਹੀਂ ਹੋਏ। ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ, ਤਾਂ ਕਰਕੇ ਨਹੀਂ ਫੋਨ ਲਾ ਰਹੇ।
ਕੱਲ ਕਹਿੰਦੇ 5 ਘੰਟੇ ਵੇਟ ਕੀਤੀ ਹੈ ਜੀ ਤੁਹਾਨੂੰ।
ਇੱਕ ਸੈਕਿੰਡ ਸਾਹਿਬ, ਇੱਕ ਸੈਕਿੰਡ। ਦੇਖੋ, ਕਿਸੇ ਨੂੰ ਬੁਲਾਉਣ ਦਾ, ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ। ਮੈਂ ਵੀ ਸੁਣੇ ਉਹਨਾਂ ਦੀ ਸ਼ਾਮ ਨੂੰ, ਮੈਨੂੰ ਬਾਅਦ ਰਾਤ ਨੂੰ ਵੀਡੀਓ ਦਿਖਾ ਰਹੇ ਸੀ, ਜੋ ਕੁਛ ਉਹ ਪੰਧੇਰ ਸਾਹਿਬ ਬੋਲੇ ਹੈ, ਡੱਲੇਵਾਲ ਸਾਹਿਬ ਬੋਲੇ ਹੈ। ਉਹ ਬੋਲਣਾ ਲੋਕਤੰਤਰ 'ਚ ਸਭ ਦਾ ਹੱਕ ਹੈ, ਪਰ ਉਹ ਜਦੋਂ ਮੈਨੂੰ ਉਹ ਵੀਡੀਓ ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ, ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਤੇ ਕੁਰਸੀਆਂ ਤੇ? ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, 5-4 ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣਾ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ? SYL ਦਾ ਇਸ਼ੂ ਸੀਗਾ। SYL issue ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ। ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮਾਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ, ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ। ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜਿਹੜਾ ਪਿਛੋਕੜ ਹੈ, ਮੈਂ ਹੁਣ ਕਿਸਾਨ ਹਾਂ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, ਐਸਵਾਈਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨਸ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਇਹ ਰੋਲੋ ਨਾ ਸਾਹਿਬ। It is too serious issue to be taken and dealt in such a cavalier manner. I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ। ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ, ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ, ਕਿਸੇ ਦਾ ਵੀ ਹੋ ਸਕਦਾ ਹੈ। ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ।
ਇਹ ਅਲਾਇੰਸ, ਇੰਡੀਆ ਅਲਾਇੰਸ ਜਿਹੜਾ ਹੁਣ ਭਗਵੰਤ ਮਾਨ ਪੰਜਾਬ ਤੋਂ ਬਾਹਰ ਜਾ ਕੇ ਕਾਂਗਰਸ ਕੈਂਡੀਡੇਟ ਦੀ ਵੋਟ ਮੰਗ ਰਹੇ ਹੈ, ਕੀ ਲੱਗਦਾ ਪੰਜਾਬ 'ਚ ਇੱਕ ਦੂਜੇ ਦੇ ਵਿਰੋਧ ਲੜ ਰਹੇ ਹੈ, ਹਜ਼ਮ ਹੋਊਗੀ ਲੋਕਾਂ ਨੂੰ ਇਹ ਗੱਲ?
ਇਹ ਸਾਰੀ ਕਰਦੇ ਸਭ, ਹੌਸਲਾ ਰੱਖੋ, ਅਜੇ ਤਾਂ ਪੂਰਾ ਅਖਾੜਾ ਜਚਿਆ ਨਹੀਂ, ਆ ਜਾਣ ਦਿਓ ਕੈਂਡੀਡੇਟ, ਸਾਰਾ ਕੁਝ
ਜਾਖੜ ਸਾਹਿਬ ਕਹਿੰਦੇ ਨੇ ਸਾਡਾ ਚੋਣ
Subscribe to One India channel and never miss an update.